ਬਿਜ਼ਲੀ ਸੋਧ 2025 ਹੈਗਾ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਜੇ ਉਹ ਲਾਗੂ ਹੁੰਦਾ ਹੈਗਾ ਤਾਂ ਸਾਡੇ 80% ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਬਿਜਲੀ ਆ ਉਹ ਗੁੱਲ ਹੋਊਗੀ। ਪਹਿਲਾਂ ਜਿਵੇਂ ਮੋਬਾਈਲਾਂ 'ਚ ਪੈਸੇ ਪਵਾਏ ਜਾਂਦੇ ਆ, ਉਸ ਹਿਸਾਬ ਨਾਲ ਪਹਿਲਾਂ ਪੈਸੇ ਪਵਾਏ ਜਾਣਗੇ ਤੇ ਨਾਲ ਜਦੋਂ ਖਤਮ ਹੋ ਗਿਆ, ਚਾਹੇ ਅਸੀਂ ਰਾਤ ਨੂੰ ਰੋਟੀ ਖਾਂਦੇ ਹੈਗੇ ਆ, ਤਾਂ ਨਾਲ ਦੀ ਨਾਲ ਕਨੈਕਸ਼ਨ ਆ ਜਿਹੜਾ ਗ੍ਰਿਡ 'ਚੋਂ ਕੱਟਿਆ ਜਾਊਗਾ। ਜਿਹੜੇ ਹੈਗੀਆਂ ਪੰਚਾਇਤੀ ਜ਼ਮੀਨਾਂ, ਉਹ ਮਤਲਬ ਸਾਡਾ ਤੀਜਾ ਹਿੱਸਾ ਉਹ 'ਚ ਰਿਜ਼ਰਵ ਆ। ਉਹ ਜ਼ਮੀਨਾਂ ਨੇ ਸਰਕਾਰ ਆਪਦੇ ਜ਼ੋਰ ਦੇ ਸਿਰ ਤੇ, ਆਪਦੇ ਜਿਹੜੇ ਚੌਧਰੀ ਨੇ ਉਹਨਾਂ ਦੇ ਜ਼ੋਰ ਦੇ ਸਿਰ ਤੇ ਉੱਤੇ ਉਹ ਜ਼ਮੀਨਾਂ ਨੇ ਜਿਹੜੀਆਂ, ਉਹ ਜ਼ਮੀਨਾਂ ਵੱਡੇ ਖਾਂਦੇ ਪੀਂਦੇ ਘਰਾਂ ਨੂੰ, ਆਪਦੇ ਨੇੜਲੇ ਬੰਦਿਆਂ ਨੂੰ ਦੇ ਦਿੰਦੇ ਆ। ਕਿ ਜੇ ਗਾਹਾਂ ਦੀ ਰਾਜਗੱਦੀ ਲੈਣੀ ਹੈਗੀ ਆ ਤਾਂ ਮਤਲਬ ਹਰ ਥਾਂ ਦੇ ਉੱਤੇ ਜਾਤਾਂ ਦਾ ਪੱਤਾ ਖੇਡੋ, ਧਰਮਾਂ ਦਾ ਪੱਤਾ ਖੇਡੋ, ਇਲਾਕਿਆਂ ਦਾ ਪੱਤਾ ਖੇਡੋ।
ਸਾਡੇ ਨਾਲ ਇਸ ਗੱਲਬਾਤ ਦੇ ਦੌਰਾਨ ਆ ਜਿਹੜਾ ਉਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਮੌਜੂਦ ਰਹਿਣਗੇ। ਆਪਾਂ ਇਹਨਾਂ ਦੇ ਨਾਲ, ਜੋਰਾ ਸਿੰਘ ਨਸਰਾਲੀ ਜੀ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਕਿੰਨੇ ਦਿਨ ਹੋ ਗਏ ਪਹਿਲਾਂ ਤਾਂ ਇੱਥੇ ਬੈਠਿਆਂ ਨੂੰ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅਸੀਂ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਸਾਂਝਾ ਮੋਰਚਾ ਬਣਾਇਆ ਹੋਇਆ, ਉਹਦੇ ਵਿੱਚ ਸ਼ਾਮਲ ਜਿਹੜੀਆਂ ਇੱਥੇ 6 ਜਥੇਬੰਦੀਆਂ ਨੇ, ਜਿਨ੍ਹਾਂ ਦੇ ਵੱਲੋਂ ਅਸੀਂ ਇਹ ਮੋਰਚਾ ਲਾਇਆ ਹੋਇਆ। ਇਹ ਮੋਰਚਾ 17 ਤਰੀਕ ਤੋਂ ਚੱਲਦਾ, ਅੱਜ 10 ਦਿਨ ਹੋ ਗਏ ਲਗਾਤਾਰ ਇੱਥੇ ਮਜ਼ਦੂਰ ਆਉਂਦੇ ਆ, ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟਾਵਾ ਕਰਦੇ ਹੈਗੇ ਆ। ਪ੍ਰਸ਼ਾਸਨ ਨੇ ਪਹਿਲੇ ਦਿਨ ਹੀ ਆ ਕੇ ਤਹਿਸੀਲਦਾਰ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਅਸੀਂ ਬਹੁਤ ਜਲਦੀ ਤੁਹਾਡੇ ਨਾਲ ਤੁਹਾਡੀਆਂ ਮੰਗਾਂ ਤੇ ਡੀਸੀ ਸਾਹਿਬ ਨਾਲ, ਹੋਰ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਿਨ੍ਹਾਂ ਨਾਲ ਤੁਹਾਡੀਆਂ ਮੰਗਾਂ ਸੰਬੰਧਿਤ ਨੇ, ਉਹਨਾਂ ਨਾਲ ਅਸੀਂ ਮੀਟਿੰਗ ਕਰਾਵਾਂਗੇ। ਪਰ 22 ਤਰੀਕ ਤੱਕ ਸਾਡੀ ਇੱਥੇ ਬੈਠਿਆਂ ਦੀ ਕਿਸੇ ਨੇ ਕੋਈ ਨਹੀਂ ਸੁਣੀ ਹੈਗੀ, ਜਿਹਦੇ ਕਰਕੇ ਅਸੀਂ ਫਿਰ 22 ਨਵੰਬਰ ਨੂੰ ਇੱਥੇ ਭਗਵੰਤ ਮਾਨ ਸਰਕਾਰ ਦਾ ਔਰਤਾਂ ਨੇ ਦੱਬ ਕੇ ਪਿੱਟ ਸਿਆਪਾ ਕੀਤਾ ਹੈਗਾ। ਉਸ ਤੋਂ ਬਾਅਦ ਜੋ ਤਲਵੰਡੀ ਰੋਡ ਹੈਗੀ ਆ, ਅਸੀਂ ਉਹਦਾ ਇੱਕ ਸਾਈਡ ਆ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਕੀਤੀ, ਕਿਉਂਕਿ ਅਸੀਂ ਆਵਾਜਾਈ ਨੂੰ ਧਿਆਨ 'ਚ ਰੱਖਿਆ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ। ਤੇ ਅੱਜ ਸਾਡੇ ਜਿਹੜੇ ਸਾਥੀ ਆ, ਉਹਨਾਂ ਸਾਨੂੰ ਵਾਅਦਾ ਕੀਤਾ ਸੀ ਵੀ ਅਸੀਂ ਅੱਜ ਮੀਟਿੰਗ ਕਰਾਵਾਂਗੇ। ਅੱਜ ਉਹ ਅੰਦਰ ਗਏ ਹੋਏ ਨੇ। ਅੰਦਰ ਡੀਸੀ ਸਾਹਿਬ ਕੀ ਕਹਿੰਦਾ, ਇਹ ਉਹਨਾਂ ਦੇ ਆਏ ਤੋਂ ਬਾਅਦ ਇਸ ਗੱਲ ਦਾ ਪਤਾ ਲੱਗੂਗਾ।
ਅੱਛਾ ਪ੍ਰਧਾਨ ਜੀ, ਕੀ ਕੀ ਮੰਗਾਂ ਨੂੰ ਲੈ ਕੇ ਜਿਹੜਾ ਇੱਥੇ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੈਗੇ?
ਅਸੀਂ ਸਭ ਤੋਂ ਵੱਡੀ ਜਿਹੜੀ ਸਾਡੀ ਮੇਨ ਮੰਗ ਹੈ, ਉਹ ਮੰਗ ਹੈਗੀ ਕਿ ਮਨਰੇਗਾ ਦਾ ਜਿਹੜਾ ਕੰਮ ਹੈਗਾ, ਉਹ 5-6 ਮਹੀਨੇ ਹੋ ਗਏ ਬਿਲਕੁਲ ਬੰਦ ਕਰ ਰੱਖਿਆ ਹੈਗਾ। ਲੋਕ ਆ ਜਿਹੜੇ ਮਜ਼ਦੂਰ ਨੇ, ਉਹ ਖੱਜਲ ਖੁਆਰ ਹੋ ਰਹੇ ਨੇ।
ਸਰਦੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਦੇ ਚੁੱਲ੍ਹੇ ਆ ਜਿਹੜੇ, ਉਹ ਕੰਮ ਨਾ ਮਿਲਣ ਕਰਕੇ, ਰੁਜ਼ਗਾਰ ਨਾ ਮਿਲਣ ਕਰਕੇ ਇਹ ਚੁੱਲ੍ਹੇ ਠੰਡੇ ਹੋਏ ਪਏ ਆ। ਅਸੀਂ ਇਹ ਮੰਗ ਕਰਨ ਆਏ ਹੈਗੇ ਆ ਵੀ ਜੋ ਸਰਕਾਰ ਨੇ ਇਹ ਮਨਰੇਗਾ ਦਾ ਕਾਨੂੰਨ ਬਣਾਇਆ ਹੈਗਾ, ਉਹਦੇ ਤੌਰ ਦੇ ਉੱਤੇ ਸਾਨੂੰ ਸਾਲ ਭਰ ਦਾ ਕੰਮ ਦਿੱਤਾ ਜਾਵੇ ਤੇ ਮਨਰੇਗਾ ਦੀ ਜਿਹੜੀ ਦਿਹਾੜੀ ਆ, ਜਿਸ ਤਰ੍ਹਾਂ ਦੇ ਨਾਲ ਮਹਿੰਗਾਈ ਵੱਧ ਚੁੱਕੀ ਹੈਗੀ ਆ, ਇਹ ਦਿਹਾੜੀ 700 ਰੁਪਈਆ ਹੋਵੇ। ਇਸ ਤੋਂ ਬਿਨਾਂ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਅੱਜ ਉਹਦੇ ਰਾਜ ਹੈਗਾ, ਉਹਦੇ ਜਿਹੜੇ ਘੜੰਮ ਚੌਧਰੀ ਹੈਗੇ ਆ, ਉਹ ਜਿਹੜਾ ਮਨਰੇਗਾ ਦੇ ਵਿੱਚ ਬਹੁਤ ਸਿਆਸੀ ਦਖਲਅੰਦਾਜ਼ੀ ਕਰਦੇ ਆ, ਮਜ਼ਦੂਰਾਂ ਨੂੰ ਦਬਕੇ ਮਾਰਦੇ ਆ ਤੇ ਆਪਦੇ ਹਿਸਾਬ ਨਾਲ ਆਪ ਮੇਟ ਰੱਖਦੇ ਆ, ਆਪਦੇ ਹਿਸਾਬ ਨਾਲ ਕੰਮ ਚਲਾਉਂਦੇ ਆ। ਇਹ ਅਸੀਂ ਗੱਲ ਲੈ ਕੇ ਆਏ ਵੀ ਉਹ ਸਿਆਸੀ ਦਖਲਅੰਦਾਜ਼ੀ ਆ ਜਿਹੜੀ, ਉਹ ਮਤਲਬ ਬੰਦ ਕੀਤੀ ਜਾਵੇ। ਇਸ ਤੋਂ ਬਿਨਾਂ ਜੋ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਦੋਂ ਬਣੇ, ਸਰਕਾਰ ਬਣੀ ਤਾਂ ਅਸੀਂ 2500 ਰੁਪਏ ਪੈਨਸ਼ਨ ਦੇਵਾਂਗੇ ਤੇ 1000 ਰੁਪਏ ਔਰਤਾਂ ਨੂੰ ਦੇਵਾਂਗੇ। ਇਹ ਦੋਵੇਂ ਮੰਗਾਂ ਤੇ ਸਾਡੀਆਂ ਜਥੇਬੰਦੀਆਂ ਇਹ ਮੰਗ ਲੈ ਕੇ ਆਈਆਂ ਨੇ ਕਿ ਪੈਨਸ਼ਨ 2500 ਘੱਟ ਆ, 5000 ਰੁਪਏ ਦਿੱਤੀ ਜਾਵੇ ਤੇ ਜੋ ਹੁਣ ਉਹਨਾਂ ਨੇ ਕਿਹਾ ਵੀ 1000 ਦੀ ਜਗ੍ਹਾ 1100 ਰੁਪਏ ਦੇਵਾਂਗੇ, ਇਹ ਸਾਰੇ ਬਕਾਇਆਂ ਸਮੇਤ ਜਿਹੜੇ ਮਾਰਚ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਮਹੀਨੇ ਲੰਘ ਚੁੱਕੇ ਆ, ਬਕਾਇਆਂ ਸਮੇਤ ਆ ਜਿਹੜੇ ਉਹ ਪੈਸੇ ਆ ਔਰਤਾਂ ਨੂੰ ਦਿੱਤੇ ਜਾਣ। ਇਸ ਤੋਂ ਬਿਨਾਂ ਪਿੰਡਾਂ ਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਜਿਨ੍ਹਾਂ ਨੇ ਸਾਡੇ ਬੰਦਿਆਂ ਨੂੰ, ਖਾਸ ਤੌਰ ਤੇ ਗੰਗਾ ਦੀ ਗੱਲ ਹੈਗੀ ਆ, ਉਹਦੇ ਵਿੱਚ ਉਹਨਾਂ ਨੂੰ ਸਰਪੰਚ ਨੇ ਕਿਹਾ ਵੀ ਪਿੰਡ ਦੇ ਵਿੱਚ ਮਜ਼ਦੂਰ ਸਿੱਧੇ ਆ ਕੇ ਇਹ ਮਤਲਬ ਮੀਟਿੰਗ ਕਿਵੇਂ ਕਰ ਸਕਦਾ ਜਦੋਂ ਤੱਕ ਮੈਂ ਇਜਾਜ਼ਤ ਨਹੀਂ ਦਿੰਦਾ। ਉਹਨਾਂ ਨੇ ਸਾਨੂੰ ਜਾਤੀ ਸੂਚਕ ਸ਼ਬਦ ਵੀ ਬੋਲਿਆ ਸਾਡੇ ਸਾਥੀਆਂ ਨੂੰ ਤੇ ਧਮਕੀਆਂ ਵੀ ਦਿੱਤੀਆਂ ਹੈਗੀਆਂ। ਅਸੀਂ ਇਹ ਮੰਗ ਵੀ ਕਰਨ ਆਏ ਆ ਕਿ ਉਹਨਾਂ ਤੇ SC ST act ਆ ਜਿਹੜਾ ਉਹ ਲੱਗੇ ਤੇ ਉਹਨਾਂ ਦੇ ਉੱਤੇ ਉਹ ਕਾਰਵਾਈ ਆ ਗਾਂਹ ਹੋਵੇ। ਇਸ
ਪ੍ਰਧਾਨ ਜੀ, ਇੱਕ ਗੱਲ ਹੈਗੀ ਆ, ਤੁਸੀਂ ਪਿੰਡ ਗੰਗਾ ਦੀ ਗੱਲ ਕੀਤੀ ਹੈਗੀ, ਉੱਥੇ ਸਰਪੰਚ ਕਿਵੇਂ ਰੋਕ ਸਕਦਾ ਹੈਗਾ? ਜਥੇਬੰਦੀ ਬਣਾਉਣਾ, ਜਥੇਬੰਦੀ ਰਨ ਕਰਨਾ, ਇਹ ਆਪਣਾ ਸੰਵਿਧਾਨਕ ਜਮਹੂਰੀ ਹੱਕ ਆ, ਉਹਨੂੰ ਕਿਵੇਂ ਰੋਕ ਸਕਦੇ ਆ?
ਦੇਖੋ, ਸੰਵਿਧਾਨ ਦੇ ਵਿੱਚ ਬਹੁਤ ਕੁਝ ਰੱਖਿਆ ਹੋਇਆ ਹੈਗਾ, ਬਹੁਤ ਕੁਝ ਲਿਖਿਆ ਹੋਇਆ ਹੈਗਾ, ਪਰ ਜਦੋਂ ਅਸੀਂ ਹਕੀਕਤ ਦੇਖਦੇ ਹਾਂ, ਵਿਸ਼ੇਸ਼ ਕਰਕੇ ਜਿਹੜੇ ਤਬਕੇ ਹਾਸ਼ੀਆਗ੍ਰਸਤ ਨੇ, ਸਾਡੇ ਪਿੰਡਾਂ ਦੇ ਖੇਤ ਮਜ਼ਦੂਰ ਨੇ, ਉਹਨਾਂ ਵਾਸਤੇ ਸੰਵਿਧਾਨ ਆ ਜਿਹੜਾ ਉਹਨਾਂ ਦੀ ਕੋਈ ਰਾਖੀ ਨਹੀਂ ਕਰਦਾ ਹੈਗਾ। SC ST act ਲੱਗਣ ਦਾ ਮਾਮਲਾ, ਵੱਡੇ ਚੌਧਰੀਆਂ ਦਾ ਦਬਕਿਆਂ ਦਾ ਸਵਾਲ ਹੈਗਾ, ਵੋਟਾਂ ਦਬਕੇ ਮਾਰ ਕੇ ਮਤਲਬ ਆਪਣੇ ਪੱਖ 'ਚ ਪਾਉਣੀਆਂ, ਇਹ ਸਾਰਾ ਕੁਝ ਪਿੰਡਾਂ ਦੇ ਵਿੱਚ ਸ਼ਰੇਆਮ ਆ ਜਿਹੜਾ ਉਹ ਚੱਲ ਰਿਹਾ ਹੈਗਾ। ਇਹਦੇ ਕਰਕੇ ਜਦੋਂ ਕਿਸੇ ਵੀ ਪਾਰਟੀ ਦੇ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਦੇ ਪਿੰਡਾਂ ਦੇ ਜਿਹੜੇ ਲੋਕ ਹੈਗੇ, ਜਿਹੜੇ ਉਹਨਾਂ ਤੋਂ ਵੋਟਾਂ ਪਾਉਂਦੇ ਆ, ਉਹਨਾਂ ਦਾ ਰਾਜ ਭਾਗ ਅਸਲ ਦੇ ਵਿੱਚ ਚੱਲਦਾ ਹੈਗਾ। ਸੰਵਿਧਾਨ ਆਪਣੇ ਥਾਂ ਤੇ ਪਿਆ ਹੈਗਾ ਤੇ ਕਾਰਗੁਜ਼ਾਰੀ ਹੈ ਜਿਹੜੀ ਉਹ ਇੱਥੋਂ ਦੀ ਜਗੀਰੂ ਜਿਹੜਾ ਪ੍ਰਬੰਧ ਹੈਗਾ, ਸਰਮਾਏਦਾਰੀ ਪ੍ਰਬੰਧ ਹੈਗਾ, ਉਹਦੇ ਤਹਿਤ ਚੱਲਦਾ। ਇਸ ਕਰਕੇ ਸੰਵਿਧਾਨ ਮਜ਼ਦੂਰਾਂ ਵਾਸਤੇ ਕੋਈ ਬਾਹਲੇ ਵੱਡੇ ਜਿਹੜੇ ਹਿੱਤ ਆ ਉਹ ਮਤਲਬ ਨਹੀਂ ਪੂਰਦਾ ਹੈਗਾ। ਉਹ ਵੀ ਜੇ ਅਸੀਂ ਲੈਣਾ ਹੁੰਦਾ ਤਾਂ ਉਹਦੇ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਪੈਂਦਾ।
ਅੱਛਾ ਪ੍ਰਧਾਨ ਜੀ, ਇੱਕ ਬਿਜਲੀ ਸੋਧ ਕਾਨੂੰਨ ਆ ਜਿਹੜਾ ਉਹ ਤੁਹਾਡੇ ਧਿਆਨ ਦੇ ਵਿੱਚ ਹੋਣਾ ਹੈਗਾ। ਉਸੇ ਹੀ ਸਮੇਂ ਦੇ ਦੌਰਾਨ ਜਦੋਂ ਕਾਲੇ ਕਾਨੂੰਨ ਆਏ ਸੀਗੇ ਖੇਤੀ ਸੰਬੰਧੀ, ਤੇ ਉਦੋਂ ਹੀ ਆ ਜਿਹੜਾ ਬਿਜਲੀ ਸੋਧ ਕਾਨੂੰਨ ਵੀ ਆਇਆ ਹੈਗਾ। ਉਸ ਬਿਜਲੀ ਸੋਧ ਕਾਨੂੰਨ ਨੂੰ ਵੀ ਜਿਹੜਾ ਤੁਸੀਂ ਵੀ ਰੱਦ ਕਰਾਉਣ ਦੀ ਗੱਲ ਕਰ ਰਹੇ ਹੋ, ਕਿਸਾਨ ਜਥੇਬੰਦੀਆਂ ਵੀ ਰੱਦ ਕਰਾਉਣ ਦੀ ਗੱਲ ਕਰ ਰਹੀਆਂ ਹੈਗੀਆਂ। ਉਸ ਬਿਜਲੀ ਸੋਧ ਬਿੱਲ ਦੇ ਵਿੱਚ ਅਜਿਹਾ ਹੈ ਕੀ ਆ ਜਿਹੜੀ ਵਜ੍ਹਾ ਕਰਕੇ ਮਜ਼ਦੂਰ ਵੀ ਆ ਜਿਹੜਾ ਉਸ ਨੂੰ ਰੱਦ ਕਰਾਉਣਾ ਫਿਰ ਚਾਹੁੰਦੇ ਹੈਗੇ?
ਦੇਖੋ, ਸਾਡੀਆਂ ਮੋਰਚੇ ਦੀਆਂ ਜਿਹੜੀਆਂ ਸੂਬੇ ਦੀਆਂ ਜਥੇਬੰਦੀਆਂ ਨੇ, ਉਹਦੇ ਵਿੱਚ ਅਸੀਂ ਮੰਗ ਪੱਤਰ ਆ ਜਿਹੜਾ ਉਹ ਕੀਤਾ ਹੈਗਾ, ਜਿਹਦੇ ਕਰਕੇ ਅਸੀਂ ਮਤਲਬ ਇਹ ਗੱਲ ਉਹਦੇ ਵਿੱਚ ਲੈ ਕੇ ਆਂਦੀ ਆ ਹੋਰ ਮੰਗਾਂ ਦੇ ਨਾਲ ਨਾਲ ਵੀ ਜਿਹੜਾ ਬਿਜਲੀ ਸੋਧ 2025 ਹੈਗਾ ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਜੇ ਉਹ ਲਾਗੂ ਹੁੰਦਾ ਹੈਗਾ ਤਾਂ ਸਾਡੇ 80% ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਬਿਜਲੀ ਆ ਉਹ ਗੁੱਲ ਹੋਊਗੀ, ਕਿਉਂਕਿ ਉਹਦੇ ਵਿੱਚ ਇਹ ਗੱਲ ਦਰਜ ਹੈਗੀ ਆ ਕਿ ਜਦੋਂ ਉਹ ਆ ਗਏ ਤਾਂ ਚਿੱਪ ਵਾਲੇ ਮੀਟਰ ਲੱਗਣਗੇ। ਚਿੱਪ ਵਾਲੇ ਮੀਟਰਾਂ ਦਾ ਮਤਲਬ ਹੈਗਾ ਤੁਸੀਂ ਬਿਜਲੀ ਕਿੰਨੇ ਦੀ ਪਵਾਉਣੀ ਹੈਗੀ ਆ, ਉਹ ਪਹਿਲਾਂ ਜਿਵੇਂ ਮੋਬਾਈਲਾਂ 'ਚ ਪੈਸੇ ਪਵਾਏ ਜਾਂਦੇ ਆ ਉਸ ਹਿਸਾਬ ਨਾਲ ਪਹਿਲਾਂ ਪੈਸੇ ਪਵਾਏ ਜਾਣਗੇ, ਤੇ ਨਾਲ ਜਦੋਂ ਖਤਮ ਹੋ ਗਿਆ, ਚਾਹੇ ਅਸੀਂ ਰਾਤ ਨੂੰ ਰੋਟੀ ਖਾਂਦੇ ਹੈਗੇ ਆ, ਤਾਂ ਨਾਲ ਦੀ ਨਾਲ ਕਨੈਕਸ਼ਨ ਆ ਜਿਹੜਾ ਗ੍ਰਿਡ 'ਚੋਂ ਕੱਟਿਆ ਜਾਊਗਾ। ਇਹ ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਹੈਗਾ, ਉਹਨਾਂ ਕੋਲ ਬਿਜਲੀ ਦੀ ਜਿਹੜੀ ਸਹੂਲਤ ਆ ਉਹ ਖੋਹਣ ਵਾਲੀ ਗੱਲ ਹੈਗੀ ਆ, ਤੇ ਕਾਰਪੋਰੇਟ ਘਰਾਣਿਆਂ ਨੂੰ ਜਿਨ੍ਹਾਂ ਦੀਆਂ ਕੰਪਨੀਆਂ ਨੇ ਆ ਕੇ ਬਿਜਲੀ ਬੋਰਡ ਇੱਥੇ ਲੈਣਾ ਹੈਗਾ, ਇਹ ਉਹਨਾਂ ਦੇ ਪੱਖ ਵਾਸਤੇ ਭਗਵੰਤ ਮਾਨ ਤੇ ਮੋਦੀ ਸਰਕਾਰ ਰਲ ਕੇ ਇਹ ਸਾਰਾ ਕੁਝ ਕਰ ਰਹੇ ਆ। ਇਸ ਕਰਕੇ ਅਸੀਂ ਇਹਦਾ ਡਟਵਾਂ ਵਿਰੋਧ ਕਰਦੇ ਹਾਂ। ਅਸੀਂ ਪਿੰਡਾਂ ਦੇ ਵਿੱਚ ਜਿੱਥੇ ਉਹ ਮੀਟਰਾਂ ਦੀਆਂ ਫੋਟੋਆਂ ਲੈਣ ਆਉਂਦੇ ਆ ਵੀ ਇਹ ਸ਼ੀਸ਼ਾ ਖਰਾਬ ਆ, ਇਹਦੀ ਫੋਟੋ ਲੈਣੀ ਆ ਅਸੀਂ, ਆਹ ਗੱਲ ਆ, ਉਹਦੇ ਪਿੱਛੇ ਕਾਰਨ ਇਹੀ ਹੈ ਕਿ ਅਸੀਂ ਇਹ ਸਾਰੇ ਮੀਟਰ ਆ ਜਿਹੜੇ ਕੋਈ ਨਾ ਕੋਈ ਨੁਕਸ ਕੱਢ ਕੇ ਉਹਦੀ ਜਗ੍ਹਾ ਚਿੱਪ ਵਾਲੇ ਮੀਟਰ ਲਵਾਉਣੇ ਆ। ਸਾਡੀ ਜਥੇਬੰਦੀ ਤੇ ਸਾਰੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਡਟ ਕੇ ਵਿਰੋਧ ਕਰ ਰਹੀਆਂ।
ਅੱਛਾ ਪ੍ਰਧਾਨ ਜੀ, ਇੱਕ ਨਾ ਜ਼ਮੀਨ ਸੰਬੰਧੀ ਕਾਨੂੰਨਾਂ ਬਾਰੇ ਵੀ ਆ ਜਿਹੜਾ ਤੁਸੀਂ ਆਵਾਜ਼ ਆ ਜਿਹੜੀ ਉਹ ਬੁਲੰਦ ਕਰ ਰਹੇ ਸੀਗੇ, ਉਹ ਕਿਹੜੀ ਡਿਮਾਂਡ ਆ ਜਿਹੜੀ ਤੁਸੀਂ ਉਠਾ ਰਹੇ?
ਦੇਖੋ, ਜੋ ਸਾਡਾ ਸੂਬੇ ਦਾ ਪ੍ਰੋਗਰਾਮ ਹੈ ਉਹਦੇ ਵਿੱਚ ਅਸੀਂ ਇਹ ਗੱਲ ਲੈ ਕੇ ਆਂਦੀ ਹੈ, ਜਿਹਦੇ ਕਰਕੇ 5 ਤੇ 6 ਤਰੀਕ ਨੂੰ ਅਸੀਂ ਜਨਵਰੀ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਲਾ ਰਹੇ ਹੈਗੇ ਆ। ਉਸ ਤੋਂ ਬਾਅਦ ਅਸੀਂ ਮਤਲਬ ਜਿਹੜਾ ਮਾਰਚ ਦੇ ਸ਼ੁਰੂ ਦੇ ਵਿੱਚ ਅਸੀਂ ਵੱਡਾ ਇਕੱਠ ਹੈ ਜਿਹੜਾ ਪੱਕਾ ਮੋਰਚਾ, ਉਹ ਮਤਲਬ ਚੰਡੀਗੜ੍ਹ ਵੀ ਲਾਵਾਂਗੇ, ਉਹਦੀ ਡੇਟ ਅਸੀਂ ਤੈਅ ਕਰਾਂਗੇ। ਉਹ ਜਿਹੜੇ ਹੈਗੀਆਂ ਪੰਚਾਇਤੀ ਜ਼ਮੀਨਾਂ, ਉਹ ਮਤਲਬ ਸਾਡਾ ਤੀਜਾ ਹਿੱਸਾ ਉਹ 'ਚ ਰਿਜ਼ਰਵ ਆ, ਪਰ ਇੱਥੇ ਜਿਹੜੀ ਪਹਿਲਾਂ ਗੱਲ ਕਹੀ ਹੈ, ਸੰਵਿਧਾਨਕ ਤੌਰ ਤੇ ਕਾਨੂੰਨ ਹੋਣ ਦੇ ਬਾਵਜੂਦ ਵੀ ਉਹ ਜ਼ਮੀਨਾਂ ਨੇ ਸਰਕਾਰ ਆਪਦੇ ਜ਼ੋਰ ਦੇ ਸਿਰ ਤੇ, ਆਪਦੇ ਜਿਹੜੇ ਚੌਧਰੀ ਨੇ ਉਹਨਾਂ ਦੇ ਜ਼ੋਰ ਦੇ ਸਿਰ ਤੇ ਉੱਤੇ ਉਹ ਜ਼ਮੀਨਾਂ ਨੇ ਜਿਹੜੀਆਂ, ਉਹ ਜ਼ਮੀਨਾਂ ਵੱਡੇ ਖਾਂਦੇ ਪੀਂਦੇ ਘਰਾਂ ਨੂੰ ਆਪਦੇ ਨੇੜਲੇ ਬੰਦਿਆਂ ਨੂੰ ਦੇ ਦਿੰਦੇ ਆ, ਤੇ ਉੱਥੋਂ ਦੀ ਜਿਹੜਾ ਪ੍ਰਸ਼ਾਸਨ ਹੈਗਾ ਉਹ ਵੀ ਉਹਨਾਂ ਦੇ ਪੱਖ ਦੇ ਵਿੱਚ ਹੈਗਾ। ਸਾਡੀ ਇਹ ਮੰਗ ਹੈਗੀ ਆ ਵੀ ਜਿਹੜਾ ਸਾਡਾ ਤੀਜਾ ਹਿੱਸਾ ਹੈਗਾ ਉਹ ਮਜ਼ਦੂਰਾਂ ਨੂੰ ਸਸਤੇ ਰੇਟਾਂ ਦੇ ਉੱਤੇ ਮਜ਼ਦੂਰਾਂ ਨੂੰ ਹੀ ਮਿਲਣਾ ਚਾਹੀਦਾ ਹੈਗਾ। ਇਸ ਤੋਂ ਬਿਨਾਂ ਜ਼ਮੀਨੀ ਸੁਧਾਰ ਕਾਨੂੰਨ ਲਾਗੂ ਕਰਕੇ ਜਿਹੜੀਆਂ ਫਾਲਤੂ ਨਿਕਲਦੀਆਂ ਜ਼ਮੀਨਾਂ ਨੇ ਉਹ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ। ਜਦੋਂ ਤੱਕ ਜ਼ਮੀਨਾਂ ਦਾ ਮਸਲਾ ਹੱਲ ਨਹੀਂ ਹੁੰਦਾ ਹੈਗਾ, ਅਸੀਂ ਚਾਹੇ ਮਾੜੀਆਂ ਮੋਟੀਆਂ ਸਰਕਾਰ ਤੋਂ ਰਿਆਇਤਾਂ ਲੈ ਲਈਏ, ਸੁੱਖ ਸਹੂਲਤ ਲੈ ਲਈਏ, ਪਰ ਜਦੋਂ ਤੱਕ ਸਾਡਾ ਸਮਾਜ ਦੇ ਵਿੱਚ ਜੇ ਮਾਣ ਤਾਣ ਵਧਾਉਣਾ ਹੈਗਾ, ਅਸੀਂ ਬਰਾਬਰਤਾ ਦੇ ਬਣਨਾ, ਅਸਲ ਦੇ ਵਿੱਚ ਅਸੀਂ ਜੇ ਕਹਿਣਾ ਹੋਵੇ ਬਰਾਬਰ ਦੇ ਵੋਟ ਦੀ ਅਧਿਕਾਰ ਦੀ ਵੀ ਵਰਤੋਂ ਕਰਨੀ ਆ, ਉਹ ਉਦੋਂ ਤੱਕ ਨਹੀਂ ਹੋ ਸਕਦੀ ਜਦੋਂ ਤੱਕ ਇਹ ਜਿਹੜੀਆਂ ਜ਼ਮੀਨਾਂ ਨੇ ਸਾਡੇ ਹਿੱਸੇ ਦੀਆਂ ਸਾਨੂੰ ਨਹੀਂ ਮਿਲਦੀਆਂ। ਇਹਦੇ ਵਾਸਤੇ ਅਸੀਂ ਇਹ ਮੰਗ ਆ ਜਿਹੜੀ ਉਹ ਪੂਰਨ ਤੌਰ ਤੇ ਰੱਖੀ ਆ ਤੇ ਸੰਘਰਸ਼ ਕਰ ਰਹੇ ਹਾਂ। ਇਹ ਸੰਘਰਸ਼ ਕਰਦਿਆਂ ਦੇ ਉੱਤੇ ਸਾਡੇ ਸਾਥੀਆਂ ਦੇ ਉੱਤੇ ਕੇਸ ਵੀ ਪਏ ਹੈਗੇ ਆ। ਪਿੰਡ ਮੂਨਕ ਦੇ ਲਾਗੇ ਹੈਗਾ, ਉੱਥੇ ਸਾਡਾ ਹੁਣੀ ਭਗਵੰਤ ਜਿਹੜਾ ਸਾਥੀ ਹੈਗਾ, ਹਰਭਗਵੰਤ ਸਾਥੀ ਹੈਗਾ ਮੂਨਕ ਵਾਲਾ ਸੂਬਾ ਕਮੇਟੀ ਮੈਂਬਰ, ਉਹ ਉਹਨਾਂ ਦੇ ਚੌਧਰੀਆਂ ਨੇ ਕੁੱਟਿਆ ਵੀ ਹੈਗਾ। ਉਹ ਵੀ ਇਹ ਜ਼ਮੀਨ ਦਬਾਉਂਦੇ ਹੈ ਮੂਹਰੇ ਆਗੂ ਹੈਗਾ, ਉਹਦੇ ਖਿਲਾਫ ਵੀ ਅਸੀਂ ਪ੍ਰੋਟੈਸਟ ਕੀਤਾ, ਉਹਨਾਂ ਤੋਂ ਮਾਫੀਆਂ ਮੰਗਾਈਆਂ, ਪਿੰਡ ਦੇ ਵਿੱਚ ਉਹ ਗੋਡੀਆਂ ਪਰਨੇ ਕੀਤੇ ਹੈਗੇ।
ਅੱਛਾ ਪ੍ਰਧਾਨ ਜੀ, ਇੱਕ ਪੈਨਸ਼ਨ ਸੰਬੰਧੀ ਵੀ, ਕਿਉਂਕਿ ਪੈਨਸ਼ਨ ਆ ਜਿਹੜੀ ਬੁਢਾਪੇ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਹੈਗੀ ਹੈ, ਕਿਉਂਕਿ ਜਦੋਂ ਬੰਦਾ ਕੰਮ ਤੋਂ ਨਕਾਰਾ ਹੋ ਜਾਂਦਾ, ਇੱਕ ਪੈਨਸ਼ਨ ਹੀ ਸਹਾਰਾ ਹੁੰਦੀ ਹੈਗੀ ਆ, ਬੱਚਿਆਂ ਦੀ ਤਰ੍ਹਾਂ ਹੀ ਪੈਨਸ਼ਨ ਹੁੰਦੀ ਹੈਗੀ ਆ। ਮਜ਼ਦੂਰਾਂ ਨੂੰ ਹਾਲ ਤੀਕ ਪਰ ਉਸ ਪੱਧਰ ਦੀ ਕੋਈ ਪੈਨਸ਼ਨ ਨਹੀਂ ਮਿਲ ਰਹੀ। ਕੋਈ ਇਸ ਤਰ੍ਹਾਂ ਦੀ ਡਿਮਾਂਡ ਹੈ ਤੁਹਾਡੀ?
ਬਿਲਕੁਲ, ਸਾਡੀ ਇਹ ਮੰਗ ਹੈਗੀ ਆ। ਭਗਵੰਤ ਮਾਨ ਨੇ ਵੀ ਕਿਹਾ ਸੀ ਅਸੀਂ 2500 ਕਰਾਂਗੇ, ਕਦੋਂ ਤੁਹਾਨੂੰ 1500 ਰੁਪਈਆ ਚੱਲ ਰਹੇਗਾ। ਸਾਡੀ ਮੰਗ ਹੈਗੀ ਆ ਵੀ ਜਿੰਨੀ ਮਹਿੰਗਾਈ ਆ, ਜਿੰਨੀਆਂ ਜਿਹੋ ਜਿਹੀਆਂ ਹਾਲਤਾਂ 'ਚ ਮਜ਼ਦੂਰ ਰਹਿ ਰਹੇ ਹੈਗੇ ਆ, ਇਹਦੇ ਕਰਕੇ ਜਿਹੜੀ ਪੈਨਸ਼ਨ ਹੈਗੀ ਆ ਵਿਧਵਾ, ਬੁਢਾਪਾ ਤੇ ਆਸ਼ਰਿਤ ਬੱਚਿਆਂ ਦੀ, ਉਹ ਘੱਟੋ ਘੱਟ 5000 ਰੁਪਈਆ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਉਹ ਮੰਨ ਲਓ ਇੱਕ ਮਹੀਨਾ ਜਿਹੜਾ ਉਹ ਥੋੜਾ ਬਹੁਤਾ ਮਾਣ ਦੇ ਨਾਲ, ਸਤਿਕਾਰ ਦੇ ਨਾਲ ਤੇ ਸੁਖਾਲਾ ਲੰਘਾ ਸਕਣ। ਪਰ ਭਗਵੰਤ ਮਾਨ ਆ ਜਿਹੜਾ ਉਹ 2500 ਦੇਣ ਵਾਸਤੇ ਵੀ ਹਜੇ ਘੇਸਣ ਮਾਰੀ ਬੈਠਾ ਹੈਗਾ। ਇਹ ਵੀ ਸਾਡੀ ਮੰਗ ਹੈਗੀ ਆ ਤੇ ਅਸੀਂ ਮਜ਼ਦੂਰਾਂ ਨੂੰ ਇਸ ਗੱਲ ਵਾਸਤੇ ਲਾਮਬੰਦ ਕਰ ਰਹੇ ਹਾਂ। ਜਿੱਥੇ ਸਾਡਾ 5 ਤੇ 6 ਤਰੀਕ ਨੂੰ ਜਰਵਰੀ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ 9 ਜਥੇਬੰਦੀਆਂ ਦੇ ਧਰਨੇ ਲੱਗਣੇ ਹੈਗੇ ਆ ਤੇ ਅੱਜ ਅਸੀਂ ਜ਼ਿਲ੍ਹੇ ਵੱਲੋਂ ਇੱਥੇ ਲਾਇਆ ਹੈਗਾ। ਅਸੀਂ 13, 14 ਤੇ 15 ਦਸੰਬਰ ਨੂੰ ਅਸੀਂ ਜਿਹੜੇ ਮੰਤਰੀ ਨੇ ਸਾਡੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਅਸੀਂ ਮਤਲਬ ਵਰਿੰਦਰ ਗੋਇਲ ਦੇ, ਲਹਿਰੇ ਗਾਗੇ, ਖੁੱਡੀਆਂ ਸਾਹਿਬ ਦੇ ਤੇ ਇਸ ਹਿਸਾਬ ਨਾਲ ਸਪੀਕਰ ਆ ਜਿਹੜਾ ਵਿਧਾਨ ਸਭਾ ਦਾ ਕੁਲਤਾਰ ਸੰਧਵਾਂ, ਅਸੀਂ ਉਹਨਾਂ ਦੇ ਉੱਤੇ 3 ਦਿਨ ਦੇ ਲਗਾਤਾਰ ਬਿਜਲੀ ਦੇ ਬਿੱਲਾਂ ਦੇ ਵਿਰੋਧ ਦੇ ਵਿੱਚ, ਉਹਨਾਂ ਨੂੰ ਮਾਫ ਕਰਨ ਵਾਸਤੇ, ਆ ਜਿਹੜੇ ਚਿੱਪ ਵਾਲੇ ਮੀਟਰ ਨੇ ਇਹਦਾ ਵਿਰੋਧ ਕਰਨ ਵਾਸਤੇ, ਮਨਰੇਗਾ ਦੀ ਦਿਹਾੜੀ 700 ਰੁਪਈਆ ਤੇ ਸਾਲ ਭਰ ਦਾ ਕੰਮ ਸਾਰੇ ਬਾਲਗਾਂ ਨੂੰ ਦਿਵਾਉਣ ਵਾਸਤੇ ਅਸੀਂ ਇਹ ਪੈਨਸ਼ਨ ਆ ਜਿਹੜੀ ਤੇ ਮਤਲਬ ਜਿਹੜੀ 1100 ਰੁਪਈਆ ਉਹਨਾਂ ਨੇ ਐਲਾਨ ਕੀਤਾ। ਇਹਦੇ ਪੰਜਾਂ ਛੇਆਂ ਮੰਗਾਂ ਦੇ ਉੱਤੇ ਤੇ ਨਵੀਂ ਖੇਤੀ ਨੀਤੀ ਆ ਜਿਹੜੀ ਅਸੀਂ ਸਰਕਾਰ ਨੂੰ ਦੇ ਕੇ ਆਏ ਆ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੇ ਮਤਲਬ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵਿੱਚ ਉਹ ਅਸੀਂ ਦਿੱਤੀ ਹੈਗੀ, ਜਿਸ 'ਚ ਅਸੀਂ ਇਹੀ ਮੰਗ ਕੀਤੀ ਹੈਗੀ ਆ ਵੀ ਮਤਲਬ ਜਿਹੜੀਆਂ ਸਾਡੀਆਂ ਪੁਰਾਣੀਆਂ ਫਸਲਾਂ ਨੇ ਉਹ ਹੋਣ, ਇੱਥੇ ਸੂਬੇ ਦੇ ਵਿੱਚ ਖੇਤੀ ਆਧਾਰਿਤ ਸਨਅਤਾਂ ਲੱਗਣ, ਉੱਥੇ ਮਜ਼ਦੂਰਾਂ ਨੂੰ ਕੰਮ ਮਿਲੇ ਤੇ ਜ਼ਮੀਨਾਂ ਨੇ ਜਿਹੜੀਆਂ ਉਹ ਵੰਡ ਕੇ ਦਿੱਤੀਆਂ ਜਾਣ। ਖੇਤੀ ਸੈਕਟਰ ਦੇ ਵਿੱਚ ਜਿੰਨੇ ਵੀ ਕਾਰਪੋਰੇਟ ਘਰਾਣਿਆਂ ਦਾ, ਸਰਮਾਏਦਾਰਾਂ ਦਾ ਦਖਲ ਆ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਸਬਸਿਡੀਆਂ ਉਹ ਬੰਦ ਕੀਤੀਆਂ ਜਾਣ। ਸਮਾਂ ਵੱਡੇ ਜ਼ਗੀਰਦਾਰਾਂ ਦੇ ਉੱਤੇ ਜਿਹੜੇ ਜ਼ਮੀਨਾਂ ਲਈ ਬੈਠੇ ਆ, ਉਹਨਾਂ ਤੇ ਟੈਕਸ ਲਾ ਕੇ ਖਜ਼ਾਨਾ ਭਰਿਆ ਜਾਵੇ ਤੇ ਮਜ਼ਦੂਰਾਂ ਤੇ ਗਰੀਬ ਕਿਸਾਨਾਂ ਦੀ ਭਲਾਈ ਵਾਸਤੇ ਖਰਚਿਆ ਜਾਵੇ। ਅਸੀਂ 13, 14 ਤੇ 15 ਦਸੰਬਰ ਨੂੰ ਅਸੀਂ ਤਿੰਨ ਮੰਤਰੀਆਂ ਦੇ ਲਾ ਰਹੇ ਹਾਂ। ਚੌਥਾ ਮੰਤਰੀ ਆ ਜਿਹੜਾ ਉਹ ਜਲੰਧਰ ਵਾਲਿਆਂ ਨੇ ਅਜੇ ਟਿੱਕਣਾ ਵੀ ਕਿਹਦੇ ਲਾਉਣਾ।
ਅੱਛਾ ਪ੍ਰਧਾਨ ਜੀ, ਆਪਾਂ ਜੇਕਰ ਦੇਖੀਏ ਨਾ, ਮਾਨ ਸਰਕਾਰ ਇਸ ਟਾਈਮ ਆ ਜਿਹੜਾ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਨੇ। ਜੇਕਰ ਆਪਾਂ ਪੰਜਾਬ ਦੇ ਪਿੰਡ ਦੇ ਕੋਨੇ-ਕੋਨੇ ਤੋਂ ਲੈ ਕੇ ਵੇਖੀਏ, ਵੱਡੇ ਵੱਡੇ ਸ਼ਹਿਰਾਂ ਤੋਂ ਇੱਕ ਵੱਡੀ ਵੱਡੀ ਹੋਰਡਿੰਗ ਲੱਗੀ ਹੋਈ ਆ, ਸ੍ਰੀ ਗੁਰੂ ਤੇਗ ਬਹਾਦਰ ਜੀ ਸਮੇਤ ਸਿਰਫ ਸਿਰਫ ਭਗਵੰਤ ਮਾਨ ਹੀ ਦਿਖਦੇ ਆ। ਉਸੇ ਤਰੀਕੇ ਦੇ ਨਾਲ ਕੇਂਦਰ ਦੇ ਵਿੱਚ ਜੇਕਰ ਦੇਖੀਏ ਤਾਂ ਕੇਂਦਰ ਦੇ ਵਿੱਚ ਮੋਦੀ ਤੇ ਸ਼੍ਰੀ ਰਾਮਚੰਦਰ ਦੀਆਂ ਤਸਵੀਰਾਂ ਹੀ ਦਿਖਦੀਆਂ ਹੈਗੀਆਂ। ਕੀ ਲੱਗਦਾ ਹੈਗਾ ਕਿ ਹੁਣ ਪਿਛਲੇ ਦਿਨੀ ਜੋ ਐਲਾਨ ਹੋਏ ਆ, ਜੋ ਇਹ ਸਭ ਕੁਝ ਹੋ ਰਿਹਾ ਹੈਗਾ, ਕੇਂਦਰ ਪੱਧਰ ਦੇ ਉੱਤੇ ਧਾਰਮਿਕ ਕਰਮਕਾਂਡ ਹੋ ਰਹੇ ਹੈਗੇ ਆ ਜਾਂ ਸਟੇਟ ਲੈਵਲ ਦੇ ਉੱਤੇ ਜੋ ਧਰਮ ਦਾ ਪੱਤਾ ਜਿਹੜਾ ਇਹ ਮਾਨ ਸਰਕਾਰ ਵੱਲੋਂ, ਕਿਉਂਕਿ ਪੰਜਾਬ ਦੇ ਵਿੱਚ ਸਿੱਖ ਮੈਜੋਰਟੀ ਆ, ਉਹ ਖੇਡਿਆ ਜਾ ਰਿਹਾ ਹੈਗਾ, ਕੀ ਲੱਗਦਾ ਹੈਗਾ ਉਹਨਾਂ ਦਾ ਲੋਕ ਮਾਮਲਿਆਂ ਦੇ ਨਾਲ ਜਾਂ ਮਜ਼ਦੂਰਾਂ ਦੇ ਮਾਮਲਿਆਂ ਦੇ ਨਾਲ ਕੋਈ ਸਰੋਕਾਰ ਹੈ? ਕੋਈ ਉਸ ਦੇ ਨਾਲ ਮਜ਼ਦੂਰਾਂ ਦਾ ਫਾਇਦਾ ਹੋ ਰਿਹਾ?
ਦੇਖੋ, ਜਿੰਨੀਆਂ ਵੀ ਇਹ ਪਾਰਟੀਆਂ ਹੈਗੀਆਂ, ਅਕਾਲੀ ਕਾਂਗਰਸੀ ਨੇ ਜਾਂ ਹੋਰ ਨੇ, ਆਮ ਆਦਮੀ ਪਾਰਟੀ ਹੈਗੀ ਆ, ਮੋਦੀ ਸਰਕਾਰ ਹੈਗੀ ਆ, ਉਹਦੇ ਭਾਈਵਾਲ ਪਾਰਟੀਆਂ ਨੇ, ਉਹ ਸਾਰੇ ਹੀ ਮਜ਼ਦੂਰਾਂ, ਕਿਸਾਨਾਂ ਦੇ, ਭਾਰਤ ਦੇ ਲੋਕਾਂ ਦੀਆਂ ਸਮੱਸਿਆਵਾਂ ਤੋਂ ਧਿਆਨ ਡਿਵਰਟ ਕਰਨ ਵਾਸਤੇ, ਧਿਆਨ ਲਾਂਭੇ ਕਰਨ ਵਾਸਤੇ ਉਹ ਧਾਰਮਿਕ ਪੱਤਾ ਖੇਡ ਰਹੇ ਆ, ਜਿਹਦੇ ਕਰਕੇ ਉਹ ਕਦੇ ਰਾਮ ਮੰਦਿਰ ਬਣਾਉਣ ਦਾ ਗੇੜ ਚੱਲਦੇ ਆ, ਉੱਥੇ ਸ਼ਹੀਦੀ ਸਮਾਗਮ ਹੋ ਰਹੇ ਹੈਗੇ ਆ, ਉਸੇ ਦਿਨ RSS ਦਾ ਜਿਹੜਾ ਝੰਡਾ ਹੈਗਾ ਉਹਨਾਂ ਨੇ ਉੱਥੇ ਚੜਾਇਆ ਹੈਗਾ ਆਪਣੇ ਮੰਦਿਰ ਦੇ ਉੱਤੇ, ਰਾਮ ਮੰਦਿਰ ਦੇ ਉੱਤੇ। ਬਰਾਬਰ ਸਾਡੇ ਤੇਗ ਬਹਾਦਰ ਸਾਹਿਬ ਦੇ ਇੱਥੇ ਪੈਰ ਨਹੀਂ ਉਹਨਾਂ ਨੇ ਪਾਏ ਹੈਗੇ, ਭਾਵੇਂ ਉਹਨਾਂ ਦਾ ਨਾਮ ਲਿਆ ਹੈਗਾ ਹਰਿਆਣੇ ਦੇ ਵਿੱਚ ਵੀ, ਪਰ ਪੰਜਾਬ 'ਚ ਨਹੀਂ ਹੈਗੇ। ਉਹ ਆਪਣਾ ਪੱਤਾ ਖੇਡ ਰਿਹਾ, ਹਿੰਦੂ ਪੱਤਾ, ਪੰਜਾਬ ਦੇ ਵਿੱਚ ਸਿੱਖ ਪੱਤਾ, ਧਾਰਮਿਕ ਪੱਤਾ ਖੇਡ ਕੇ ਭਗਵੰਤ ਮਾਨ ਆ ਜਿਹੜਾ, ਉਹ ਮੁੜ ਕੇ ਫੇਰ ਸੱਤਾ ਦੇ ਵਿੱਚ ਆਉਣਾ ਚਾਹੁੰਦਾ ਹੈਗਾ। ਇਹ ਬਹੁਤ ਉਹ ਹੈ, ਸਾਡੀ ਜਥੇਬੰਦੀ ਇਹ ਗੱਲ ਕਹਿੰਦੀ ਹੈਗੀ ਆ ਵੀ ਰਾਜਨੀਤੀ ਤੇ ਧਰਮ ਇਹ ਵੱਖੋ ਵੱਖਰੀਆਂ ਗੱਲਾਂ ਨੇ। ਇਹਦੇ ਕਰਕੇ ਲੋਕਾਂ ਨੂੰ ਇਹਨਾਂ ਦੇ ਵਿੱਚ ਪਾ ਕੇ ਆਪਸ 'ਚ ਲੜਾਉਣ ਵਾਲੀ ਜਿਹੜੀ ਖੇਡ ਆ, ਉਹ ਬਹੁਤ ਖਤਰਨਾਕ ਆ। ਇਹ ਧਾਰਮਿਕ ਪੱਤੇ ਨੇ ਸਾਡੇ ਮੁਲਕ ਦਾ, ਪੰਜਾਬ ਦਾ ਪਹਿਲਾਂ ਵੀ ਬੇੜਾ ਗਰਕ ਕੀਤਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਇਹ ਮਸਲੇ ਇਸ ਹਿਸਾਬ ਨਾਲ ਚੱਕੇ ਜਾਣਗੇ ਤਾਂ ਜਿਹੜੇ ਲੋਕਾਂ ਦੇ ਮਸਲੇ ਆ ਉਹ ਦਰਕਨਾਰ ਹੋਣਗੇ।
ਅੱਛਾ ਭਰਾ ਜੀ, ਇੱਕ ਗੱਲ ਹੋਰ ਵੀ ਹੈਗੀ ਆ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਦੇ ਆ ਤਾਂ ਉਹਨਾਂ ਨੇ ਜਿਹੜਾ ਮਨੁੱਖਤਾ ਦੇ ਲਈ ਆਪ ਦਾ ਬਲੀਦਾਨ ਆ, ਜਿਹੜਾ ਆਪਣੇ ਆਪ ਦਾ ਬਲੀਦਾਨ ਦਿੱਤਾ ਹੈਗਾ, ਉਹਨਾਂ ਨੇ ਜਮਹੂਰੀ ਹੱਕਾਂ ਦੇ ਲਈ, ਜਮਹੂਰੀ ਅਧਿਕਾਰਾਂ ਦੇ ਲਈ ਆਪਣਾ ਬਲੀਦਾਨ ਦਿੱਤਾ ਹੈਗਾ। ਕੀ ਲੱਗਦਾ ਹੈਗਾ ਫਿਰ ਮਾਨ ਸਾਹਿਬ ਆ ਜਿਹੜੇ ਇੱਕ ਪਾਸੇ ਤਾਂ ਬੇਰੁਜ਼ਗਾਰ ਟੈਂਕੀਆਂ ਤੇ ਚੜੇ ਫਿਰਦੇ ਆ, ਮਜ਼ਦੂਰ ਇੱਥੇ ਰੁਲਦੇ ਫਿਰਦੇ ਹੈਗੇ ਆ, ਦੂਜੇ ਪਾਸੇ ਫਿਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਸਿਰਫ ਸਿਰਫ ਫੋਕੇ ਤਰੀਕੇ ਦੇ ਨਾਲ ਆ ਜਿਹੜਾ ਸਰਕਾਰ ਵੱਲੋਂ ਇਹ ਦਿਹਾੜਾ ਮਨਾਇਆ ਜਾ ਰਿਹਾ?
ਦੇਖੋ, ਜਦੋਂ ਮੈਂ ਪਹਿਲਾਂ ਕਿਹਾ ਵੀ ਉਹ ਧਰਮ ਦਾ ਪੱਤਾ ਖੇਡਦੇ ਆ, ਧਰਮ ਦਾ ਪੱਤਾ ਖੇਡਣ ਦਾ ਨਹੀਂ ਮਤਲਬ ਇਹ ਹੈਗਾ ਵੀ ਲੋਕਾਂ ਦੇ ਜਿਹੜੇ ਮਸਲੇ ਆ, ਜੋ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਵੱਲ ਉਹਨਾਂ ਦਾ ਧਿਆਨ ਨਹੀਂ ਜਾਣ ਦੇਣਾ, ਨਾ ਉਹਨਾਂ ਨੇ ਪੂਰਾ ਕਰਨਾ ਹੈਗਾ। ਇਸ ਕਰਕੇ ਜੇ ਗਾਹਾਂ ਦੀ ਰਾਜਗੱਦੀ ਲੈਣੀ ਹੈਗੀ ਆ ਤਾਂ ਮਤਲਬ ਹਰ ਥਾਂ ਦੇ ਉੱਤੇ ਜਾਤਾਂ ਦਾ ਪੱਤਾ ਖੇਡੋ, ਧਰਮਾਂ ਦਾ ਪੱਤਾ ਖੇਡੋ, ਇਲਾਕਿਆਂ ਦਾ ਪੱਤਾ ਖੇਡੋ। ਜਿਵੇਂ ਪਿਛਲੇ ਦਿਨ ਭਈਏ ਭਜਾਓ ਤੇ ਪੰਜਾਬ ਬਚਾਓ ਦਾ ਇੱਥੇ ਪੰਜਾਬ 'ਚ ਚੱਲਿਆ ਹੈਗਾ। ਲੋਕਾਂ ਨੂੰ ਲੋਕਾਂ ਨਾਲ ਲੜਾਉਣ ਵਾਲੇ ਜਿਹੜੇ ਮਸਲੇ ਨੇ, ਧਾਰਮਿਕ ਪੱਤੇ ਖੇਡ ਕੇ ਉਹ ਰਾਜਗੱਦੀਆਂ ਤੇ ਮੁੜ ਕੇ ਆਉਣਾ ਚਾਹੁੰਦੇ ਆ। ਸਾਰੀਆਂ ਸਰਕਾਰਾਂ ਨੇ ਇਹ ਗੱਲ ਛੱਡਤੀ ਵੀ ਲੋਕਾਂ ਦੇ ਮਸਲੇ ਸਾਡੇ ਕੋਲੋਂ ਹੱਲ ਨਹੀਂ ਹੋਣੇ, ਕਿਉਂਕਿ ਉਹ ਸਾਰੀਆਂ ਪਾਰਟੀਆਂ ਕਾਰਪੋਰੇਟ ਘਰਾਣਿਆਂ ਨਾਲ, ਸਾਮਰਾਜੀ ਜਿਹੜੀਆਂ ਮੁਲਕ ਹੈਗੇ ਆ, ਉਹਨਾਂ ਦੀਆਂ ਨੀਤੀਆਂ ਤਹਿਤ ਉਹ ਕੰਮ ਕਰ ਰਹੇ ਆ। ਤੇ ਸਾਮਰਾਜੀ ਮੁਲਕ ਇਹ ਕਹਿ ਰਹੇ ਆ ਲੋਕਾਂ ਨੂੰ ਸਬਸਿਡੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਬੰਦ ਕਰੋ, ਹਰ ਥਾਂ ਦੇ ਉੱਤੇ ਸਾਡਾ ਦਖਲ ਕਰੋ। ਅਮਰੀਕਾ ਦੇ ਨਾਲ ਜਿਹੜਾ ਹੁਣ ਕਹਿੰਦੇ ਵਪਾਰ ਸਮਝੌਤਾ ਹੋਣਾ, ਉਹ ਚਾਹੁੰਦੇ ਆ ਵੀ ਜਿਹੜਾ ਦੁੱਧ ਜਿਹੜੇ ਉਤਪਾਦ ਹੈਗੇ ਆ, ਉਹ ਮੰਨ ਲਓ ਇੱਥੇ ਲਿਆਂਦੇ ਜਾਣ। ਖੇਤੀ ਦੇ ਵਿੱਚ ਉਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ। ਹਰ ਥਾਂ ਦੇ ਉੱਤੇ ਸਾਮਰਾਜੀ ਜਿਹੜਾ ਪੱਤਾ, ਉਹ ਮਤਲਬ ਉਹਦੀਆਂ ਨੀਤੀਆਂ ਨੇ ਲਾਗੂ ਹੋ ਰਹੀਆਂ ਨੇ, ਜਿਹਦੇ ਕਰਕੇ ਉਹਨਾਂ ਨੇ ਉਹ ਮੰਗਾਂ ਵੱਲ ਧਿਆਨ ਨਹੀਂ ਦੇਣਾ। ਉਹਨਾਂ ਨੇ ਲੋਕਾਂ ਦੀ ਸੁਰਤ ਭੁਲਾਉਣ ਵਾਸਤੇ ਇਹੋ ਜਿਹੇ ਧਰਮ ਦੇ, ਜਾਤ ਦੇ, ਇਲਾਕਿਆਂ ਦੇ ਪੱਤੇ ਖੇਡ ਰਿਹਾ। ਭਗਵੰਤ ਮਾਨ ਵੀ ਉਹੀ ਖੇਡ ਖੇਡ ਰਿਹਾ ਜਿਹੜਾ ਮੋਦੀ ਖੇਡ ਰਿਹਾ।
ਅੱਛਾ, ਕੀ 4 ਸਾਲਾਂ ਦਾ ਵਕਫਾ ਹੋਣ ਵਾਲਾ ਹੈਗਾ ਸਰਕਾਰ ਨੂੰ, ਮਜ਼ਦੂਰਾਂ ਦਾ ਕੋਈ ਇੱਕ ਅੱਧਾ ਮਾਮਲਾ ਜਾਂ ਇੱਕ ਅੱਧੀ ਮੰਗ ਆ ਜਿਹੜੀ ਉਹ ਤਾਂ ਮੰਨੀ ਹੋਊਗੀ ਸਰਕਾਰ ਨੇ?
ਦੇਖੋ ਜੀ, ਮੰਗ ਮੰਨਣੀ ਤਾਂ ਕੀ ਹੈਗੀ ਆ, ਜਦੋਂ ਸਰਕਾਰ ਬਣੀ ਆ, ਆਉਂਦੀ ਸਾਰ ਉੱਤੇ ਜਿਹੜਾ ਕਹਿੰਦੇ ਸੀ ਬਦਲਾਅ ਲਿਆਉਣਾ, ਆਉਂਦੀ ਸਾਰ ਮਜ਼ਦੂਰਾਂ ਨੇ ਜਿਹੜੀਆਂ ਜਗਾੜੂ ਰੇਹੜੀਆਂ ਬਣਾਈਆਂ, ਉਹਨਾਂ ਤੇ ਚਾਰ ਪੈਸੇ ਕਮਾ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਟੁੱਕ ਪਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਪਹਿਲਾਂ ਉਹ ਉਹਨਾਂ ਨੇ ਕੀਤਾ ਵੀ ਅਸੀਂ ਉਹ ਨਹੀਂ ਕਰਨ ਦਿੰਦੇ ਹੈਗੇ। ਜਿਹੜੇ ਉਹ ਕਾਨੂੰਨ ਨੇ, ਮਜ਼ਦੂਰਾਂ ਨੇ 29 ਕਾਨੂੰਨ ਬਣਾਏ, ਉਹਨਾਂ ਨੂੰ ਤੋੜ ਕੇ ਮੋਦੀ ਸਰਕਾਰ ਨੇ ਜਿਹੜੇ ਨੇ ਚਾਰ ਕੋਡ ਬਣਾਤੇ। ਭਗਵੰਤ ਮਾਨ ਆ ਜਿਹੜਾ ਸਭ ਤੋਂ ਪਹਿਲਾਂ ਇਹ ਗੱਲ ਕਰਕੇ ਆਇਆ ਹੈਗਾ ਵੀ ਅਸੀਂ ਇਹ 12 ਘੰਟੇ ਦੀ ਦਿਹਾੜੀ ਆ ਜਿਹੜੀ ਉਹ ਕੋਡ ਆ, ਉਹ ਪੰਜਾਬ 'ਚ ਲਾਗੂ ਕਰਾਂਗੇ। ਕੋਈ ਮੰਗ ਨਹੀਂ ਕੀਤੀ। ਅਸੀਂ ਉਹਦੀ ਕੋਠੀ ਤੱਕ ਧਰਨੇ ਲਾਏ ਮਜ਼ਦੂਰ ਜਥੇਬੰਦੀਆਂ ਨੇ, ਸਾਂਝੇ ਮੋਰਚੇ ਨੇ। ਉੱਥੇ ਸਾਡੇ ਡਾਂਗਾਂ ਵਰ੍ਹਾਈਆਂ ਗਈਆਂ, ਸਾਨੂੰ ਕੁੱਟਿਆ ਗਿਆ, ਜਲੀਲ ਕੀਤਾ ਗਿਆ ਹੈਗਾ। ਉਦੋਂ ਬਾਅਦ ਸਾਨੂੰ ਸੱਤ ਮੀਟਿੰਗਾਂ ਦਿੱਤੀਆਂ, ਜਿਹਦੇ ਵਿੱਚ ਸਾਡੀ ਮੰਗ ਇਹ ਸੀ ਮੁੱਖ ਮੰਤਰੀ ਸਾਡੇ ਨਾਲ ਗੱਲ ਕਰੇ, ਪਰ ਮਜ਼ਦੂਰਾਂ ਦੇ ਵਿੱਚੋਂ ਜਿਵੇਂ ਉਹਨਾਂ ਨੂੰ ਮੁਸ਼ਕ ਆਉਂਦਾ ਹੁੰਦਾ ਹੈਗਾ ਵੀ ਇਹਨਾਂ ਤੋਂ ਆਪਾਂ ਕੀ ਲੈਣਾ ਹੈਗਾ, ਇਹਦੇ ਕਰਕੇ ਇੱਕ ਮੀਟਿੰਗ ਦੇ ਵਿੱਚ ਵੀ ਉਹਨੇ ਸਾਡੀ ਹੁਣ ਤੱਕ 4 ਸਾਲ ਤੋਂ ਉੱਪਰ ਸਮਾਂ ਹੋ ਗਿਆ, ਸਾਡੇ ਮਜ਼ਦੂਰਾਂ ਨਾਲ ਬੈਠ ਕੇ ਸਾਡੇ ਦੁੱਖ ਦਰਦ ਹੱਲ ਕਰਨੇ ਤੱਕ ਹੀ, ਸਾਨੂੰ ਸੁਣਨ ਦੀ ਉਹਨਾਂ ਦੀ ਮੰਨ ਲਓ ਉਹਦੇ ਕੋਲ ਸਮਾਂ ਨਹੀਂ ਹੋਇਆ, ਜਿਹਦੇ ਕਰਕੇ ਇਹ ਇੱਕ ਜਿਹੜੇ ਪਹਿਲੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਭਗਵੰਤ ਮਾਨ ਨੇ ਚੰਗਾ ਕਹਾਤਾ।